ਅੰਮ੍ਰਿਤਸਰ ਪੁਲਿਸ ਨੇ ਹਾਲੇ ਵਿੱਚ ਪਿੰਡ ਦਰਾਗਾਬਾਥ थाना ਕੋਟਲੀ ਸੂਰਤ ਮੱਲੀਆਂ ਬਟਾਲਾ ਦੇ ਨਿਵਾਸੀ ਜਸ਼ਨਪ੍ਰੇਮ ਸਿੰਘ ਨੂੰ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਸਥਾਨਾਂ ਉਤੇ ਖਾਲਿਸਤਾਨ ਪੱਖੀ ਸ਼ਬਦਾਵਲੀ ਲਿਖਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਜਾਂਚ ਦੌਰਾਨ ਪਤਾ ਲੱਗਿਆ ਕਿ ਉਹ ਵਿਦੇਸ਼ਾਂ ਵਿੱਚ ਸਥਿਤ ਹੈਂਡਲਰਾਂ ਦੇ ਨਿਰਦੇਸ਼ਾਂ ਉਤੇ ਕੰਮ ਕਰ ਰਿਹਾ ਸੀ ਇਸਮੋਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਸੀਪੀ ਇਨਵੈਸਟੀਗੇਸ਼ਨ ਵਿਨਦਰਪਾਲ ਸਿੰਘ ਨੇ ਦੱਸਿਆ ਕਿ ਅੱਜ ਮੁਲਜ਼ਮ ਦੇ ਖੁਲਾਸੇ ਅਨੁਸਾਰ ਪੁਲਿਸ ਪਾਰਟੀ ਉਸ ਨੂੰ ਰੈਡੀਸਨ ਬਲੂ ਹੋਟਲ 에য়ারਪੋਰਟ ਰੋਡ ਅੰਮ੍ਰਿਤਸਰ ਨੇੜੇ ਇੱਕ ਨਾਲੇ ਤੋਂ ਗਲੋਕ ਕਨਾਲ ਪੁਲਿਸ ਉੱਤੇ ਫਾਇਰ ਕੀਤਾ ਇਸ ਉੱਤੇ ਐਸ ਐਚਓ ਥਾਣਾ ਛਾਉਣੀ ਇੰਸਪੈਕਟਰ ਮੋਹਿਦ ਕੁਮਾਰ ਨੇ ਮਲਜ਼ਮ ਨੂੰ ਚੇਤਾਵਨੀ ਦਿੰਦੇ ਹੋਏ ਪਹਿਲਾਂ ਹਵਾਈ ਫਾਇਰ ਕੀਤਾ ਪਰ ਜਦੋਂ ਮਲਜ਼ਮ ਨੇ ਦੁਬਾਰਾ ਪੁਲਿਸ ਉੱਤੇ ਫਾਇਰ ਕੀਤਾ ਤਾਂ ਸਵੈ ਰੱਖਿਆ ਵਿੱਚ ਕਿਤੇ ਫਾਇਰ ਨਾਲ ਉਸ ਦੀ ਲੱਤ ਵਿੱਚ ਗੋਲੀ ਲੱਗ ਗਈ ਜ਼ਖਮੀ ਮਲਜ਼ਮ ਨੂੰ ਤੁਰੰਤ ਹਸਪਤਾਲ ਲਿਜਾਂਦਾ ਗਿਆ ਇਸ ਘਟਨਾ ਸੰਬੰਧੀ ਹੁਣ ਮੁਕੱਦਮਾ ਆਰਮਜ਼ ਐਕਟ ਥਾਣਾ 에어ਪੋਰਟ ਵਿੱਚ ਦਰਜ ਕੀਤਾ ਗਿਆ ਹੈ ਦੇਖੋ ਕੱਲ ਤੁਹਾਨੂੰ ਮਾਨਜੋ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਜੀ ਨੇ ਪੀਸੀ ਕਰਕੇ ਇੱਕ ਦਾ ਸਰਵਿਸ ਹੈਗਾ ਮੇ ਜਿਹੜੇ 6 ਔਰ 7 ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਉਹ ਦੋਸ਼ੀ ਫੜ ਲਏਗੇ ਜਸ਼ਨਪ੍ਰੀਤ ਔਰ ਇੱਕ ਮੁੰਡਾ ਸੀਗਾ ਦੋਨੇ ਫੜੇਗੇ ਸੀ ਦਰਗਾਹ ਬਾਦ ਹੈਗੇ ਨੇ ਕੋਟਲੀ ਸੁਰਤ ਮੱਲੀਆਂ ਦੇ ਦੋਨੇ ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਜੁਵਨਾਈਲ ਹੈਗਾ ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ ਕਿਉਂਕਿ ਉਦਾਰ ਮਾਨ ਨਹੀਂ ਲੈ ਸਕਦੇ ਉਹਨੂੰ ਜੁਡੀਸ਼ਲ ਭੇਜਿਆ ਜਾ ਚੁੱਕਾ ਹੈ ਔਰ ਜਿਹੜਾ ਜਸ਼ਮਪ੍ਰੀਤ ਹੈ ਇਹਨੇ ਅੱਜ ਐਸਐਚਓ ਕੰਟੋਲਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੌਕ ਨਾਈ ਮਮ ਦਾ ਔਰ ਉਹਦਾ ਸ਼ਮਸ਼ੇਰ ਸ਼ੇਰਾ ਹੈਗਾ ਹੁਣ ਮਾਨ ਕਹਿੰਦੇ ਹੈਗੇ ਆ ਫੌਰਨ ਚ ਹੀ ਰਹਿੰਦਾ ਹੈਗਾ ਉਹਦੇ ਅੱਗੇ ਉਹਨੇ ਜਿਹਦੀ ਡਾਇਰੈਕਸ਼ਨ ਤੀ ਇਹਨਾਂ ਨੇ ਕੰਮ ਕੀਤਾ ਸੀਗਾ ਉਨੇ 2 ਕੁ ਮਹੀਨੇ ਪਹਿਲਾਂ ਇਹਨਾਂ ਨੂੰ ਪਿਸਟਲ ਦਿੱਤਾ ਸੀ ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲਕੋ ਕੇ ਝਾੜੀਆਂ ਚ ਮੈਂ ਤੁਹਾਨੂੰ ਦੱਸ ਸਕਦਾ ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ ਉਹ ਫਿਰ ਸਾਡੇ ਜਿਹੜੇ ਇਨਸਪੈਕਟਰ ਕੰਟਰੋਲਮੈਂਟ ਮੋਹਿਤ ਕੁਮਾਰ ਆਪਣੇ ਪੁਲਿਸ ਪਾਰਟੀ ਨਾਲ ਨੂੰ ਅੱਜ ਕਰੀਬ 2 ਵਜੇ ਤੇ ਇੱਥੇ ਲੈ ਕੇ ਆਏ ਨੇ ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਵੀ ਉਹ ਜਗਾ ਇੱਧਰ ਹੀ ਹੈਗੀ ਹੈ ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ ਜਦੋਂ ਇਤ ਇਸ ਜਗ੍ਹਾ ਤੇ ਪਹੁੰਚੇ ਜਿੱਥੇ ਆਪਾਂ ਖੜੇ ਆ ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ ਮੈਨੂੰ ਥੋੜਾ ਜਿਹਾ ਥੱਲੇ ਉਤਾਰੋ ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਉਹ ਫਿਰ ਥੱਲੇ ਉਤਰਿਆ ਔਰ ਜਦੋਂ ਥੱਲੇ ਉਤਰ ਕੇ ਉਹ ਆਪਣਾ ਬਾਥਰੂਮ ਵੱਰਾ ਜਾ ਰਿਹਾ ਸੀ ਆਪਣੀ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ ਐਕਚੁਅਲੀ ਉਹਨੇ ਉਹ ਜਗ੍ਹਾ ਹੋਈ ਚੁਸ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ ਇੱਕ ਥੱਲੇ ਪੱਥਰ ਦੀ ਸਿਲੀ ਹੈ ਉਹਦੇ ਥੱਲੇ ਉਹਨੇ ਟਕੋ ਕੇ ਰੱਖਿਆ ਹੋਇਆ ਸੀਗਾ ਉਹ 9:00 ਵਜੇ ਸੀਗਾ ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਠੰਡਾ ਨੂੰ ਧੱਕਾ ਮਾਰਤਾ ਉਹ ਡਿੱਗ ਪਿਆ ਤੇ ਮੁੜ ਕੇ ਉਹ ਪਿਸਤਲ ਚੱਕ ਕੇ ਉਹਨੇ ਜਖਮ ਉਹਨੇ ਫਾਇਰ ਕੀਤਾ ਉਹ ਲਖਲੀ ਐਸੀ ਵੱਡੇ ਉਹ ਬਚਾਅ ਹੋ ਗਿਆ ਉਹ ਨਾਲ ਇੱਕ ਕੁੜੀ ਐ ਉੱਥੇ ਤੇ ਕੰਨ ਤੇ ਦੇਖਿਆ ਵੀ ਉਹਨੇ ਉੱਥੇ ਗੋਲੀ ਵੀ ਵੱਜੀ ਐ ਤੇ ਸਾਡੇ ਐਸਐਚਯੂ ਇਹਨਾਂ ਨੇ ਆਪਣੇ ਸੈਲਫ ਡਿਵਾਈਸਸ ਚੋਂ ਵਾਈਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ ਦੁਆਰਾ ਉਹਨੇ ਫੇਰ ਫਾਇਰ ਕਰਤਾ ਉਹ ਵੀ ਲਖਲੀ ਬਚਾ ਹੋ ਗਿਆ ਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਡਫੈਂਸ ਤੇ ਉਹਨੂੰ ਜਦੋਂ ਭੱਜਣ ਲੱਗਾ ਸੀ ਉਹਨੂੰ ਉਹਨੂੰ ਗੋਲੀ ਮਾਰੀ ਆ ਥੱਲੇ ਉਹਦੇ ਲੱਤ 'ਤੇ ਵੱਜੀ ਆ ਜਿਹਨੂੰ ਇਮੀਡੀਏਟਲੀ ਹੌਸਪੀਟਲ ਲਿਜਾਇਆ ਜਾ ਚੁੱਕਾ ਹੈ ਜਿੱਥੇ ਉਹ ਅੰਡਰ ਟ੍ਰੀਟਮੈਂਟ ਹੈ ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ ਉਹਦੇ ਰਿਗਾਰਡਿੰਗ ਲਗ ਮਕਦਮਾ ਦਰਜ ਕਰ ਲਿਆ ਔਰ ਜਿਹੜਾ ਪਿਸਟਲ ਹੈ ਗਲੌਕ ਦਾ ਉਹ ਰਿਕਵਰ ਹੋ ਗਿਆ ਸਾਨੂੰ ਉਹ ਜਿਹੜਾ ਇਹਨੂੰ ਮਿਲਿਆ ਸੀਗਾ ਬਾਕੀ ਫਰਦਰ ਅਸੀਂ ਇਹਦੀ ਹੁਣ ਤਫ਼ਤੀਸ਼ ਚਲ ਰਹੀ ਹੈ ਬਾਕੀ ਸਾਡੀ ਕਮਿਸ਼ਨਰੇਟ ਦੀ ਪੁਲਿਸ ਨੇ ਬੜੀ ਜਿਹੜੀ ਸ਼ਲਾਘਾ ਜੋ ਕੰਮ ਕੀਤਾ ਸੀਗਾ ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ ਤੇ ਇਹ ਸਾਰਾ ਜਿਹੜਾ ਸਾਡੇ ਇੰਸਪੈਕਟਰ ਮੋਹਿਤ ਕੁਮਾਰ ਇਹਨਾਂ ਨੇ ਅੱਜ ਸ਼ਲਾਘਾ ਜੋ ਕੰਮ ਕੀਤਾ ਪੁਲਿਸ ਦੀ ਆਪਣੇ ਮੁਲਾਜ਼ਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ ਔਰ ਕਿਹਨੇ ਬੰਦੇ ਇੱਥੇ ਦਾ ਟੋਟਲ ਇੱਕ ਹੀ ਲੈਂਦਾ ਸੀ ਜਸ਼ਨਪ੍ਰੀਤ ਇਹ ਕੋਈ ਦੋਸ਼ੀ ਸੀਗਾ ਮੈਂ ਇਚਾ ਕੀਤੀ ਸੀ ਇਹਨਾਂ ਨੇ ਕਿਵੇਂ ਜਿਹੜੀ ਜਗ੍ਹਾ ਡੈਟਿਫਾਈ ਕਰਾਈ ਗਈ ਕਿ ਦੇਖੋ ਇਹ ਹੁਣ ਜਗ੍ਹਾ ਜਿਹੜੀ ਉਹਨੇ ਤਾਂ ਦੱਸਿਆ ਸੀ ਨਾ ਵੀ ਇੱਥੇ ਰੱਖਿਆ ਹੋਇਆ ਇਸ ਜਗ੍ਹਾ ਜਿਹੜੇ ਨਾਰੇ ਲਿਖੇ ਸੀ ਉਹਦੀ ਦੇਖੋ ਮੰਚਾ ਤੁਹਾਨੂੰ ਪਤਾ ਹੀ ਹੈ ਆਂਟੀ ਨੈਸ਼ਨਲ ਸਲੋਗਨ ਲਿਖਣ ਦਾ ਕੀ ਮਤਲਬ ਹੁੰਦਾ ਪਤਾ ਹੀ ਹੁੰਦਾ ਆਪਾਂ ਲੋਕ ਵੀ ਥੋੜਾ ਜਿਹਾ ਆਪਣੇ ਆਪ ਥੋੜਾ ਜਿਹਾ ਲੋਕਾਂ ਚ ਉਹਦਾ ਦੇਸ਼ਤ ਪਾਉਣ ਵਾਸਤੇ ਕਰਦੇ ਨੇ ਬਾਕੀ ਇਹ ਪੁਲਿਸ ਵੱਲੋਂ ਉਹਨੂੰ ਮਤਲਬ ਬਹੁਤ ਜਲਦੀ ਫੜਿਆ ਗਿਆ ਇੱਕ ਕੋਈ ਹੋਰ ਜੇ ਕੇਸ ਟੈਸਟ ਕਰਨ ਚ ਬਹੁਤ ਮਹੱਤਵ ਲੱਗਦੀ ਹੈ ਜਦੋਂ ਫੜੇ ਜਾਂਦੇ ਸਾਨੂੰ इजीली ਲੱਗਦਾ ਗੋੜਾ ਸੌਖਾ ਕੰਮ ਹੈ ਪਰ ਇਟ ਨੋਟ ਈਜ਼ੀ ਜੋਬ ਔਰ ਇਹ ਸਾਰੇ ਸਾਡੇ 2, Sing, ACP 2 ਹਰਪਾਲ ਸਿੰਘ ACP ਸ਼ਿਵਦਰਸ਼ਨ ਸਿੰਘ ਔਰ ACP ਕ੍ਰਾਈਮ ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀ ਸਰ ਕੀ ਹੋਰ ਦਾ ਨਾਮ ਲਿਤਾ ਉਹਨੇ ਹੋਰ ਕਿਸੇ ਬੰਦੇ ਉਹ ਚੱਲ ਰਹੀ ਹੈ ਸ਼ਮਸ਼ੇਰ ਸ਼ੇਰ ਦਾ ਤਾਂ ਨਾਮ ਸਾਡੇ ਕੋਲ ਆਲਰੇਡੀ ਆਏ ਹੋਇਆ ਬਾਕੀ ਉਹ ਅਸੀਂ ਕਰ ਰਹੇ ਹਾਂ ਤੇ ਚੱਲ ਦੇ ਕਿੰਨਾ ਤਗੜਾ دہشت ਗਰਦਾ ਕਿਉਂਕਿ ਜਿਸ ਦਾ ਜਾਨੇ ਨਾਮ ਲਿਖਿਆ ਦੇਖੋ ਜਿਹੜੇ ਇਹ ਬੰਦੇ ਦਾ ਨਾਰਮਲ ਹੀ ਹੈਗੇ ਆ ਜਿਹੜਾ ਛੋਟਾ ਮੁੰਡਾ ਮਾਈਨਰ ਹੋ ਤਾਂ ਪੜਦਾ ਹੀ ਹੈਗਾ 10+2 ਚ ਇਹ ਵੀ 10th 2 ਪਾਸ ਹੈਗਾ ਕੋਈ ਇੱਕ ਇਤੇ ਪਰਚਾ ਹੈਗਾ ਛੋਟਾ ਕੋਈ ਜਿਆਦਾ ਵੱਡਾ ਨਹੀਂ ਹੈਗਾ ਇਹ ਕਰਦਾ ਕੀ ਬੇਸਿਕਲੀ ਇਹ ਕੁਛ ਨਹੀਂ بس ਇਹ ਆਪਣਾ ਜਦੋਂ ਉਹ ਖੇਤੀਬਾੜੀ ਕਰਦੇ ਸੀਗੇ ਉਦੋਂ ਹੋਰ ਕੋਈ ਖਾਸ ਕੰਮ ਨਹੀਂ ਸੀ ਇਹਨਾਂ ਦਾ ਇਹਨਾਂ ਕੰਮਤ ਕਿਵੇਂ ਪੈ ਗਿਆ ਪੁਲਿਸ ਸ਼ਹਿਰੇ ਦੇ ਇਹ ਬਾਜੀ ਇਹਨਾਂ ਦੇ ਉਹ ਬੜਾ ਸ਼ਹਿਰੇ ਨੇ ਮੋਟ ਇਹਨਾਂ ਦੇ ਇੱਕ ਵੀ ਪਿੰਡਾਂ ਦੇ ਲਾਗੇ ਤੇ ਹੈਗੇ ਉਹਨੇ ਇਹਨੂੰ ਮੋਟੀਵੇਟ ਕੀਤਾ ਲਾਲਚ ਦਿੱਤਾ ਪੈਸੇ ਦਾ ਪੈਸੇ ਦੇ ਲਾਲਚ ਵਿੱਚ ਪੈਸਾ ਵੀ ਕੋਈ ਨਹੀਂ ਮਿਲਿਆ ਸੀ ਜਿਵੇਂ ਤੁਹਾਨੂੰ ਕੱਲ ਵੀ ਸੀਪੀ ਸਾਹਿਬ ਨੇ ਐਫਸੀ ਬੈਨ ਕੀਤਾ ਸੀ ਇਹ ਗਲੌਕ ਜਿਹੜਾ ਉਹ ਪਾ ਰਹੇ ਉਹ ਸਾਰੇ ਕਾਫੀ ਵਧੀਆ ਕੁਆਲਿਟੀ ਦੀ ਹੈ ਉਹ ਸਾਰੀ ਬਾਕੀ ਚੈੱਕ ਕਰ ਲੈ ਸਰ ਟੋਟਲ ਕਿੰਨੇ ਫਾਇਰ ਹੋਏ ਆ ਜੀ ਟੋਟਲ 2 ਫਾਇਰ ਤਾਂ ਉਹਨੇ ਕੀਤੇ ਆ ਜੀ ਦੋਸ਼ੀ ਨੇ ਉਹ ਦੋ ਹੀ ਸਾਡੇ ਐਸਐਚਓ ਸਾਹਿਬ ਨੇ ਕੀਤੇ ਸੈਲਫ ਰਿਵੈਸ